ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਹੈਗਾ ਕਾਲੀਏ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜੀ ਜਿਹੜਾ ਤਲਵੰਡੀ ਭਾਈ ਹੈ ਜੀ। ਇਸ ਘਰ ਦੇ ਵਿੱਚੋਂ ਦੋਸਤੋ ਕਾਫੀ ਵੀਡੀਓ ਬਣਾਈਆਂ, ਨੀਲੀ ਰਾਵੀ ਨਸਲ ਤੇ ਕੰਮ ਕਰਦੇ ਆ ਜੀ। ਕੱਟੀਆਂ ਝੋਟੀਆਂ ਵੀ ਇਹਨਾਂ ਕੋਲੇ ਨੀਲੀ ਰਾਵੀ ਨਸਲ ਦੀਆਂ ਹੀ ਆਉਂਦੀਆਂ। ਅੱਜ ਜਿਹੜੇ ਦੋਸਤੋ ਤੁਹਾਨੂੰ ਚਾਰ ਨਗ ਦਿਖਾਉਣੇ ਆ ਜੀ, ਜਿਨ੍ਹਾਂ ਦੇ ਵਿੱਚ ਦੋ ਤਾਂ ਮੋਹਰਾ ਨਸਲ ਦੀਆਂ ਕੱਟੀਆਂ ਤੇ ਦੋ ਥਣਾਂ ਵਾਲੀਆਂ ਦੋਵੇਂ। ਕਈ ਵਾਰੀ ਕੀ ਹੁੰਦਾ ਕਿ ਆਪਾਂ ਨੂੰ ਇੱਕ ਵੀ ਲੱਭਣੀ ਔਖੀ ਹੋ ਜਾਂਦੀ ਹੈ ਤੇ ਬਾਈਆਂ ਕੋਲੇ ਦੋ ਹੈ। ਤੋਰ ਫੇਰ ਕੇ ਤੁਹਾਨੂੰ ਦਿਖਾਵਾਂਗੇ, ਥਣ ਵੀ ਦਿਖਾਵਾਂਗੇ, ਠੀਕ ਹੈ। ਤੇ ਦੋ ਇਧਰਲੇ ਪਾਸੇ ਬਾਈ ਹੁਣਾਂ ਕੋਲੇ ਨੀਲੀ ਰਾਵੀ ਹੈ। ਟੋਟਲ ਚਾਰ ਨਗ ਹੋ ਜਾਣੇ ਆ। ਵੀਡੀਓ ਨੂੰ ਦੋਸਤੋ ਐਂਡ ਤੱਕ ਦੇਖਿਓ, ਤਾਂ ਹੀ ਜਿਹੜੀ ਪ੍ਰੋਪਰ ਸਮਝ ਲੱਗਣੀ ਹੈ, ਠੀਕ ਹੈ। ਜਿਹੜਾ ਨਗ ਜਿਹਨੂੰ ਜਚੇ, ਬਾਕੀ ਜਿਹੜੀ ਤਸੱਲੀ ਤੁਸੀਂ ਆਪ ਕਰ ਲਿਓ, ਠੀਕ ਹੈ। ਤੇ ਜੇ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਦੋਸਤੋ ਸਕਰੀਨ ਤੇ ਚੱਲਦਾ ਹੋਣਾ, ਤੁਸੀਂ ਮੇਰੇ ਨਾਲ ਗੱਲਬਾਤ ਕਰਕੇ ਪਸ਼ੂਆਂ ਦੀ ਵੀਡੀਓ ਬਣਵਾ ਸਕਦੇ ਹੋ। ਤੇ ਇਹਨਾਂ ਕੱਟੀਆਂ ਦੀ ਜਿਹੜੀ ਦੋਸਤੋ ਗੱਲਬਾਤ ਸਾਰੀ ਆਜੋ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਨਿਰਮਲ ਸਿੰਘ ਹੈ ਜੀ, ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਆਪਣਾ, ਜ਼ਿਲ੍ਹਾ ਆਪਣਾ। ਠੀਕ ਹੈ। ਪਸ਼ੂ ਫਿਰ ਆਈ ਜਾਂਦੇ ਰੂਟੀਨ 'ਚ?
ਹਾਂ ਹਾਂ, ਆਈ ਜਾਂਦੇ ਬਾਈ, ਉਹ ਬੰਦੇ ਆਪਣੇ ਨਾਲ ਜੁੜੇ ਆ, ਆਈ ਜਾਂਦਾ ਮਾਲ, ਵਿਕੀ ਜਾਂਦਾ, ਕਿਉਂਕਿ ਮਾਲ ਆਪਾਂ ਸਾਫ ਸੁਥਰਾ ਲਿਆਉਂਦੇ ਆ।
ਹੂੰ। ਅੱਛਾ, ਠੀਕ ਹੈ। ਅੱਛਾ,
ਉਹ ਵੈਸੇ ਬੰਦੇ ਬਹੁਤ ਜੁੜੇ ਆ, WhatsApp ਰਾਹੀਂ ਮਾਲ ਵਿਕ ਜਾਂਦਾ।
ਠੀਕ ਹੈ, ਠੀਕ ਠੀਕ ਠੀਕ। ਫਿਰ ਚਾਰ ਨਗ ਹੋ ਜਾਣਗੇ ਅੱਜ।
ਹਾਂ ਹਾਂ, ਚਾਰ ਨਗ ਹੈ ਇਹ।
ਠੀਕ ਹੈ। ਲੱਭਣੀ ਤਾਂ ਯਾਰ ਇੱਕ ਵੀ ਦੋ ਥਣਾਂ ਵਾਲੀ ਤਾਂ ਔਖੀ ਹੋ ਜਾਂਦੀ, ਤੁਹਾਡੇ ਕੋਲ ਦੋ ਬਈ।
ਹਾਂ, ਇੰਨਾ ਬਈ ਆਪਣਾ ਰਿਲੇਸ਼ਨ ਬਣਿਆ ਬੰਦਿਆਂ ਨਾਲ।
ਅੱਛਾ।
ਹਾਂ, ਇਹ ਕੱਟੀਆਂ ਜਿਹੜੇ ਬੰਦਾ ਜਿੱਥੋਂ ਜਿਹਨੇ ਲਿਆਂਦੀਆਂ ਨਾ, ਉਹ ਮੈਨੂੰ ਕਹਿੰਦਾ ਬਈ ਆਪਾਂ ਹਰਿਆਣੇ ਤੋਂ ਮੰਗਾਈਆਂ।
ਹੂੰ ਹੂੰ ਹੂੰ। ਅੱਛਾ, ਦੋਵੇਂ ਇਹ?
ਹਾਂ, ਬਾਕੀ ਹਾਂ ਦੋਵੇਂ ਦੋਵੇਂ ਦੋਲਾਂ ਹੈਗੀਆਂ, ਦੋਵੇਂ ਦੋ ਦੋ ਥਣਾਂ ਵਾਲੀਆਂ ਓਰੀਜਨਲ ਹੈ।
ਠੀਕ ਠੀਕ ਹੈ ਦੋਸਤੋ, ਦੋਵੇਂ ਤੁਹਾਨੂੰ ਐਂਡ ਤੇ ਦਿਖਾਊਂਗਾ।
ਹਾਂ,
ਅੱਜ ਇੱਧਰ ਨੀਲੀ ਰਾਵੀ ਤੋਂ ਸ਼ੁਰੂ ਕਰਦੇ, ਪਹਿਲੇ ਨੰਬਰ ਵਾਲੀ ਤੋਂ ਕਰਦੇ ਸ਼ੁਰੂ। ਕਿੰਨੇ ਟਾਈਮ ਦੀ ਹੋਣੀ ਹੈ?
ਇਹ ਕੋਈ ਮੰਨ ਕੇ ਚੱਲੋ 16 ਕੁ ਮਹੀਨਿਆਂ ਦੀ ਹੋਊਗੀ, 15 16 ਮਹੀਨਿਆਂ ਦੀ, ਜਿਵੇਂ ਸਾਲ ਤੋਂ ਉੱਤੇ ਹੈ ਅੰਦਾਜ਼ਾ ਜੇ, ਬਸ ਉਹ ਦੱਸਣ ਮੁਤਾਬਕ ਹੈ ਬਾਈ।
16 ਮਹੀਨੇ। ਠੀਕ ਹੈ, ਅੰਦਾਜ਼ਾ ਜਿਹਾ ਹੀ ਹੁੰਦਾ ਹਨਾ ਆਪਣਾ। ਠੀਕ ਠੀਕ ਹੈ, ਖੋਲੀਏ ਇਹਨੂੰ ਮਾੜੀ ਜੀ।
ਇਹ ਜਿਹੜੀ ਚੀਜ਼ ਹੈ ਨਾ ਬਾਈ, ਇਸ ਚੀਜ਼ ਦੀ ਜਿਹਨੂੰ ਪਛਾਣ ਹੋਊਗੀ ਨਾ, ਉਹ ਹੀ ਲਊਗਾ ਇਹਨੂੰ।
ਹੂੰ ਹੂੰ। ਠੀਕ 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 ਠੀਕ।
ਅੱਖਾਂ ਜਮਾਂ ਨੀਲੀਆਂ, ਮੱਥਾ ਬੱਲਾ, ਚਾਰੇ ਪੈਰ ਚਿੱਟੇ ਐ,
ਇਹਦਾ ਬਾਕੀ ਦੋਸਤੋ ਜਿਹਨੂੰ ਨੀਲੀ ਰਾਵੀ ਨਸਲ ਦੀ ਪਰਖ ਹੈ ਜਾਂ ਜਾਣਕਾਰੀ ਹੈ, ਉਹ ਮੈਨੂੰ ਲੱਗਦਾ ਵੀ ਬਹੁਤਾ ਟਾਈਮ ਨਹੀਂ ਲਾਉਂਦਾ ਗਾ। ਠੀਕ ਹੈ ਜੀ। ਕੱਦ ਕਾਠ ਬਹੁਤ ਸੋਹਣਾ, ਸਿੰਗ ਵੀ ਚੰਗਾ ਲੱਗਾ ਤੇ ਕਰਮ ਵਾਲੇ ਗੋਲ ਕਰੀ ਹੁੰਦੀ ਹੈ ਜੀ। ਠੀਕ ਹੈ ਜੀ। ਢਾਂਚਾ ਦੋਸਤੋ ਇਸ ਕੱਟੀ ਦਾ ਤੁਹਾਨੂੰ ਦਿਖਾ ਦਿੰਨਾ ਜੀ, ਬਹੁਤ ਸੋਹਣਾ ਢਾਂਚਾ ਜੀ। ਕੱਦ ਕਾਠ ਵੀ ਸੋਹਣਾ ਕੀਤਾ ਤੇ ਵੇਲ ਵੀ ਚੰਗੀ ਹੈ ਇਸ ਕੱਟੀ ਦੀ। ਠੀਕ ਹੈ ਜੀ। ਲੋ ਵੀ ਦੋਸਤੋ, ਅੱਖਾਂ ਚੈੱਕ ਕਰੋ ਜੀ।
ਅੱਖਾਂ ਜਮਾਂ ਨੀਲੀਆਂ ਬਾਈ।
ਠੀਕ ਹੈ ਜੀ। ਤੇ ਬਾਕੀ ਸਿੰਗ ਵੀ ਬਹੁਤ ਸੋਹਣਾ ਗੋਲ ਕੀਤਾ। ਬਾਕੀ ਚਾਰੇ ਪੈਰਾਂ ਤੇ ਦੋਸਤੋ ਬਿਲਕੁਲ ਨਾਰਮਲ ਜੀ ਮਾਰਕਿੰਗ ਹੈ ਜੀ, ਜਾਇਜ਼ ਮਾਰਕਿੰਗ ਦੇ ਵਿੱਚ। ਠੀਕ ਹੈ ਜੀ। ਬਾਕੀ ਢਾਂਚਾ ਵੀ ਸਰੀਰ ਦਾ ਬਹੁਤ ਸੋਹਣਾ ਹੈ ਜੀ। ਪੁੜਿਆਂ ਦੀ ਬਣਾਵਟ ਦੋਸਤੋ ਚੈੱਕ ਕਰੋ ਜੀ, ਬਹੁਤ ਪਿੱਛੋਂ ਚੌੜੀ ਹੈ ਇਹ। ਠੀਕ ਹੈ ਜੀ। ਤੇ ਦੋਸਤੋ ਥਣ ਵਗੈਰਾ ਵੀ ਤੁਹਾਨੂੰ ਦਿਖਾ ਦੇਣਾ, ਥਣ ਪਸੰਦ ਆਉਣਗੇ ਇਸ ਕੱਟੀ ਦੇ।
ਬਹੁਤ ਸੋਹਣੀਆਂ ਥਣ ਤਾਂ ਬਾਈ, ਕੱਲਾ ਕੱਲਾ ਲੱਗਿਆ।
ਲਓ ਦੋਸਤੋ, ਥਣ ਵੀ ਚੈੱਕ ਕਰ ਲਓ ਜੀ। ਠੀਕ ਹੈ।
ਝੋਲੀ ਝੋਲੀ ਬਹੁਤ ਕੱਟੀ ਦੀ।
ਅੱਛਾ ਜੀ, ਬਾਕੀ ਪੂਛ ਵਗੈਰਾ ਐਨ ਬਿਲਕੁਲ ਪਤਲੀ ਹੈ ਜੀ, ਲੰਬਾਈ ਪੂਛ ਦੀ ਚੈੱਕ।
ਜਮਾਂ ਐ ਕਰ ਲੈ ਭਾਵੇਂ ਗੰਢਾਂ ਲਾ ਲੈ।
ਠੀਕ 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 ਹੈ ਜੀ। ਦੋਸਤੋ, ਚਾਰੇ ਪੈਰਾਂ ਤੇ ਮਾਰਕਿੰਗ ਹੈ ਜੀ। ਠੀਕ ਹੈ ਜੀ, ਚਾਰੇ ਪੈਰਾਂ ਤੇ ਮੈਂ ਤੁਹਾਨੂੰ ਦਿਖਾ ਦਿੰਦਾ ਨੇੜਿਓਂ ਕਰਕੇ। ਠੀਕ ਹੈ ਜੀ, ਤੇ 15-16 ਮਹੀਨੇ ਉਮਰ ਹੈ। ਤੋਰ ਫੇਰ ਕੇ ਤੁਹਾਨੂੰ ਦਿਖਾਤੀ ਹੈ। ਬਾਈ ਜੀ, ਕੀ ਰੇਟ ਹੋਊਗਾ ਜੀ?
ਰੇਟ ਬਾਈ ਇਹਦਾ 25,000 ਰੁਪਇਆ ਮੰਗਦੇ ਆਪਾਂ।
25,000?
ਹਾਂ।
ਠੀਕ ਹੈ ਦੋਸਤੋ, 25,000 ਰੁਪਿਆ ਰੇਟ ਪਹਿਲੇ ਨੰਬਰ ਵਾਲੀ ਕੱਟੀ ਦਾ। ਜਿਹਨੂੰ ਦੋਸਤੋ ਪਸੰਦ ਆਊਗੀ, ਬਾਕੀ ਜਿਹੜੀ ਤਸੱਲੀ ਤੁਸੀਂ ਆਪ ਕਰ ਲਿਓ, ਮਾਣ ਤਾਣ ਸਾਰੇ ਪਸ਼ੂਆਂ ਦੇ ਵਿੱਚੋਂ ਹੀ ਹੋਊਗਾ। ਇੱਕ ਜਿਹੜੀ ਆਪਣੇ ਕੋਲ ਦੂਜੀ ਨੀਲੀ ਰਾਵੀ ਨਸਲ ਦੀ ਖੜੀ ਹੈ।
ਹਾਂ, ਇਹ ਵੀ ਕੱਟੀ ਬਹੁਤ ਸੋਹਣੀ ਆ ਬਾਈ।
ਅੱਛਾ ਦੋਸਤੋ, ਤੁਹਾਨੂੰ ਨੰਬਰ ਵਾਈਜ਼ ਮੈਂ ਦੱਸੀ ਜਾਂਦਾ, ਜਿਹੜਾ ਨਗ ਜਿਹਨੂੰ ਜਚੇ ਤੇ ਨੰਬਰ ਰਾਹੀਂ ਤੁਸੀਂ ਪੁੱਛ ਸਕਦੇ ਹੋ ਵੀ ਪਹਿਲੇ ਨੰਬਰ ਵਾਲੀ ਆਹ ਕੱਟੀ ਹੋ ਗਈ, ਦੂਜੇ ਨੰਬਰ ਤੇ ਵੀ ਆਹ ਜਿਹੜੀ ਕੱਟੀ ਹੈ ਨੀਲੀ ਰਾਵੀ ਨਸਲ ਦੀ। ਖੋਲੀਏ ਬਾਈ ਇਹਨੂੰ ਵੀ। ਕਿੰਨੀ ਉਮਰ ਦੀ ਹੈ ਇਹ?
ਤੇ 1 ਸਾਲ ਦੀ ਹੈ ਬਾਈ।
1 ਸਾਲ।
ਹਾਂ, ਸੋਹਣੀ ਬਹੁਤ ਆ ਕੱਟੀ ਐ, ਮਿਰਗ ਦੇ ਬੱਚੇ ਵਰਗੀ ਹੈ।
ਠੀਕ ਹੈ ਦੋਸਤੋ। ਠੀਕ ਹੈ ਦੋਸਤੋ, 1 ਸਾਲ ਉਮਰ ਹੈ ਜੀ। ਠੀਕ ਹੈ ਜੀ, ਮਾਰਕਿੰਗ ਤੁਸੀਂ ਆਪ ਹੀ ਚੈੱਕ ਕਰ ਲਿਓ ਜੀ, ਥੋੜੀ ਜਿਹੀ ਓਵਰ ਵਾਈਟ ਹੈ। ਠੀਕ ਹੈ ਜੀ, ਬਾਕੀ ਢਾਂਚਾ ਚੰਗਾ ਜੀ, ਅੱਖਾਂ ਉੱਖਾਂ ਐਨ ਬਿਲਕੁਲ ਨੀਲੀਆਂ। ਠੀਕ ਹੈ ਜੀ, ਸਿੰਗ ਸੋਹਣਾ ਦੋਸਤੋ, ਬਾਕੀ ਢਾਂਚਾ ਵੀ ਚੰਗਾ, ਸਰੀਰ ਦੀ ਬਣਾਵਟ ਸੋਹਣੀ ਹੈ ਜੀ। ਬਾਕੀ ਥਣ ਥੁਣ ਦੋਸਤੋ ਦਿਖਾ ਦਿੰਦਾ ਜੀ, ਥਣ ਚਾਰੇ ਕੱਟੀਆਂ ਦੀ ਮੈਂ ਤੁਹਾਨੂੰ ਦਿਖਾਊਂਗਾ, ਪਸੰਦ ਆਉਣਗੇ। ਮਾਰਕਿੰਗ ਤੁਹਾਨੂੰ ਦੋਸਤੋ ਦਿਖਾਤੀ ਹੈ ਜੀ, ਬਾਕੀ ਢਾਂਚਾ ਚੰਗਾ ਜੀ। ਲਓ ਦੋਸਤੋ, ਚਾਰੇ ਥਣ ਨਿਖੜਵੇ ਆ ਜੀ। ਠੀਕ ਹੈ, ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਲਿਓ, ਬਹੁਤ ਸੋਹਣਾ ਫੇਸ, ਅੱਖ ਬਿਲਕੁਲ ਨੀਲੀ ਹੈ ਜੀ। ਠੀਕ ਹੈ। ਅੱਛਾ ਬਾਈ ਜੀ, ਕੀ ਰੇਟ ਹੋਊਗਾ ਜੀ ਇਹਦਾ?
ਇਹ ਬਾਈ ਆਪਾਂ ਇਹਦਾ 24,000 ਰੁਪਇਆ ਮੰਗਦੇ ਹਾਂ।
24,000? ਠੀਕ ਹੈ ਦੋਸਤੋ, ਦੂਜੇ ਨੰਬਰ ਵਾਲੀ ਕੱਟੀ ਦਾ ਰੇਟ 24,000। ਠੀਕ ਹੈ, ਤੇ ਮਾਣ ਤਾਣ ਹੋ ਜਾਊਗਾ ਮੌਕੇ ਤੇ।
ਹਾਂ, ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ, ਆਜੋ ਹੁਣ ਦੋ ਥਣੀਆਂ ਤੇ ਆ ਜੀ ਆਪਾਂ। ਅੱਛਾ, ਪਹਿਲੇ ਨੰਬਰ ਵਾਲੀ ਦੀ ਕੀ ਉਮਰ? ਮੈਨੂੰ ਤਾਂ ਇੱਕੋ ਹੀ ਅੰਦਾਜ਼ਾ ਜਿਹਾ ਇਹੀ ਲੱਗਦਾ ਵੀ ਇੱਕੋ ਹਨਾ ਹਨਾ।
ਇੱਕੋ ਹੀ ਚੀਜ਼ ਹੈ ਜਿਹਨੇ ਮੰਨ ਕੇ ਚੱਲੋ ਬਈ, ਬਸ ਇੰਨਾ ਫਰਕ ਰੱਖਿਆ ਹੈਗਾ ਬਈ ਇਹਦੇ ਗਾਨੀ ਨਹੀਂ ਪਾਈ, ਉਹਦੇ ਗਾਨੀ ਪਾਈ ਹੈ।
ਅੱਛਾ
ਠੀਕ ਹੈ, ਜਿਹੜਾ ਬੰਦਾ ਨਿਸ਼ਾਨੀ ਦੇ ਹਿਸਾਬ ਨਾਲ ਲੈ ਸਕਦਾ।
ਅੱਛਾ, ਇਹ ਮਤਲਬ ਕਿ ਹੋ ਵੀ ਗਈ ਆ, ਤੀਜੇ ਨੰਬਰ ਤੇ ਆ ਜਾਣੀ ਤੇ ਉਹ ਚੌਥੇ ਨੰਬਰ ਤੇ ਆ ਜਾਣੀ।
ਠੀਕ ਹੈ, ਹਾਂ, ਤੀਜੇ ਨੰਬਰ ਤੇ ਆ ਇਹ।
ਪਹਿਲਾਂ ਥਣ ਦੇਖ ਲਈ ਇਹਨਾਂ ਦੇ, ਉਮਰ ਤਾਂ ਇੱਕੋ ਜਿੰਨੀ ਹੋਈ ਹੋਣੀ ਹੈ ਨਾ।
ਹਾਂ, ਉਮਰ ਥਣ ਦਿਖਾ ਦੇ, ਕੋਈ ਨਹੀਂ, ਇੱਕੋ ਜਿਹੀ ਉਮਰ, ਜਿਹੜੇ 13-13 ਮਹੀਨਿਆਂ ਦੀਆਂ।
ਲਓ ਵੀ ਦੋਸਤੋ, ਥਣ ਚੈੱਕ ਕਰ ਲਓ ਜੀ। ਠੀਕ ਹੈ ਜੀ, ਥਣ ਦਾ ਸਾਈਜ਼ ਬਰਾਬਰ ਦਾ ਹੈ। ਠੀਕ ਹੈ ਜੀ, ਥਣ ਤੁਹਾਨੂੰ ਦਿਖਾਤੇ ਹੈ ਜੀ, ਤੇ ਬਾਕੀ ਤੋਰ ਫੇਰ ਕੇ ਦੇਖ ਲੈਂਦੇ ਹਾਂ, ਤੋਰੀ ਮਾੜੀ ਜੀ। ਬਾਕੀ ਦੋਸਤੋ, ਢਾਂਚਾ ਇਸ ਕੱਟੀ ਦਾ ਵੀ ਸੋਹਣਾ ਹੈ ਜੀ, ਮੋਹਰਾ ਨਸਲ ਦੀ ਹੈ। ਠੀਕ ਹੈ, ਬਾਈ ਹੁਣ ਕਹਿੰਦੇ ਵੀ ਜਿੱਥੋਂ ਖਰੀਦੀ ਹੈ, ਉਹ ਕਹਿੰਦੇ ਵੀ ਹਰਿਆਣੇ ਦੇ ਵਿੱਚੋਂ ਲੈ ਕੇ ਆਏ। ਠੀਕ ਹੈ ਜੀ, ਬਾਕੀ ਢਾਂਚਾ ਦੋਸਤੋ ਚੈੱਕ ਕਰ ਲਓ ਜੀ।
ਠੀਕ ਹੈ ਜੀ, ਥਣ ਤੁਹਾਨੂੰ ਦਿਖਾਤੇ ਆ। ਤੇ ਥਣਾਂ ਦੇ ਵਿੱਚ ਇੱਕੋ ਇੱਕ ਸੁਰਾਖ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਥਣਾਂ ਦੇ ਵਿੱਚ ਇੱਕ ਇੱਕ ਸੁਰਾਖ ਹੀ ਹੈ, ਸਿੰਗਾਂ ਦੀ ਗੋਲ ਹੈ। ਠੀਕ ਹੈ ਜੀ, ਉਮਰ ਦੇ ਹਿਸਾਬ ਨਾਲ ਸਿੰਗ ਗੋਲ ਕਰ ਜਾਣੇ। ਫਿਰ ਕਿੰਨੀ ਕੁ ਉਮਰ ਹੋਣੀ ਹੈ ਤਕਰੀਬਨ ਇਹਦੀ?
ਇਹ 13 ਮਹੀਨਿਆਂ ਦੀ ਆ ਬਾਈ।
ਅੱਛਾ, 13 ਮਹੀਨੇ।
ਹਾਂ।
ਠੀਕ ਹੈ, 13 13 ਮਹੀਨਿਆਂ ਦੀਆਂ ਹੀ ਦੋਸਤੋ ਕੱਟੀਆਂ।
ਹਾਂ, ਦੋਵੇਂ 13 13 ਮਹੀਨੇ ਦੀ।
ਠੀਕ ਹੈ, ਥਣ ਤੁਹਾਨੂੰ ਦਿਖਾਤੇ ਦੋਸਤੋ, ਥਣ ਇੱਕ ਵਾਰੀ ਫੇਰ ਦਿਖਾ ਦਿੰਨਾ ਜੀ।
ਇੱਕੋ ਜਿੰਨਾ ਕੱਦ ਆ ਦੋਵਾਂ ਦਾ, ਰਾਜੀ ਵੀ ਇੱਕੋ ਜਿੰਨੀ ਆ।
ਠੀਕ ਹੈ। ਅੱਛਾ, ਲੋ ਜੀ ਦੋਸਤੋ, ਥਣ ਚੈੱਕ ਕਰ ਲਓ ਜੀ। ਠੀਕ ਹੈ, ਦੋਵੇਂ ਥਣ ਬਰਾਬਰ ਦਾ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ। ਠੀਕ ਹੈ ਜੀ, ਢਾਂਚਾ ਚੰਗਾ। ਤੇ ਮਾੜਾ ਜਿਹਾ ਮੂੰਹ ਕਰੀਏ ਜੀ। ਲੋ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਫੇਸ ਬਹੁਤ ਸੋਹਣਾ ਇਸ ਕੱਟੀ ਦਾ। ਠੀਕ ਹੈ, ਤੇ ਰੇਟ ਕੀ ਹੋਊਗਾ ਜੀ?
ਰੇਟ ਇਹਨਾਂ ਦਾ ਦੋਵਾਂ ਦਾ 32 32,000 ਰੁਪਈਆ।
ਅੱਛਾ, 32 32,000 ਦੋਵਾਂ ਦਾ।
ਹਾਂ, ਜਿਹੜੀ ਮਰਜ਼ੀ ਲੈ ਜੀ।
ਠੀਕ ਹੈ ਦੋਸਤੋ, ਇਸ ਕੱਟੀ ਦਾ ਵੀ ਦੋ ਥਣਾਂ ਵਾਲੀ ਦਾ 32,000 ਤੇ ਇਸ ਕੱਟੀ ਦਾ ਵੀ ਰੇਟ 32,000। ਇਹਨੂੰ ਵੀ ਮਾੜੀ ਜੀ ਖੋਲੀਏ ਤੇ ਤੋਰੀਏ। ਦੋਸਤੋ, ਉਮਰ ਇਸ ਕੱਟੀ ਦੀ ਵੀ 13 ਮਹੀਨੇ ਤੇ ਉਸ ਕੱਟੀ ਦੀ ਵੀ 13 ਮਹੀਨੇ, ਢਾਂਚਾ ਦੋਵਾਂ ਦਾ ਇੱਕੋ ਜਿਹਾ। ਠੀਕ ਹੈ, ਫੇਸ ਕੁਆਲਿਟੀ ਦੋਸਤੋ ਇਸ ਕੱਟੀ ਦੀ ਵੀ ਬਹੁਤ ਬਹੁਤ ਸੋਹਣੀ ਹੈ, ਸਿੰਗ ਸੋਹਣੇ ਆ। ਠੀਕ ਹੈ, ਤੇ ਥਣ ਥੁਣ ਇਹਦੇ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਮਾਰਕਿੰਗ ਮੋਹਰਾ ਨਸਲ ਵਾਲੀ ਦੋਸਤੋ ਚੈੱਕ ਕਰ ਲਓ ਜੀ, ਐਨ ਬਿਲਕੁਲ ਫੇਸ ਲੰਬਾਈ ਦੇ ਵਿੱਚ ਤੇ ਧੌਣ ਵੀ ਕਾਫੀ ਲੰਬੀ ਹੈ, ਸਿੰਗ ਬਿਲਕੁਲ ਛੋਟਾ ਤੇ ਲੰਮੀ ਲੱਤ ਦੀ ਹੈ ਦੋਸਤੋ ਕੱਟੀ ਇਹ। ਠੀਕ ਹੈ ਜੀ, ਤੇ ਬਾਕੀ ਦੋਸਤੋ ਪੁੜਿਆਂ ਦੀ ਬਣਾਵਟ ਚੈੱਕ ਕਰ ਲਓ ਜੀ, ਐਨ ਬਿਲਕੁਲ ਚੱਕਵੇਂ ਆ। ਤੇ ਥਣ ਦੋਸਤੋ ਮੈਂ ਤੁਹਾਨੂੰ ਦਿਖਾ ਦਿੰਦਾ ਜੀ ਇਹ। ਸੋ ਦੋਸਤੋ, ਥਣ ਇਸ ਕੱਟੀ ਦੇ ਵੀ ਚੈੱਕ ਕਰ ਲਓ ਜੀ। ਲਓ ਦੋਸਤੋ, ਕਰੋ ਥਣ ਚੈੱਕ। ਐ ਥਣ ਦਾ ਸਾਈਜ਼ ਦੇਖ ਲਓ ਜੀ, ਬਰਾਬਰ ਦਾ। ਠੀਕ ਹੈ, ਤੇ ਫਿਰ ਇੱਕ ਇੱਕ ਸੁਰਾਖ ਹੀ ਹੈ ਨਾ?
ਹਾਂ ਹਾਂ, ਇੱਕ ਇੱਕ।
ਠੀਕ ਹੈ, ਫਿਰ ਕੀ ਰੇਟ? ਰੇਟ ਇਹਦਾ ਵੀ 32,000?
ਹਾਂ, ਦੋਵਾਂ ਦਾ 32 32,000 ਰੁਪਈਆ।
ਠੀਕ ਹੈ ਦੋਸਤੋ, ਇਸ ਕੱਟੀ ਦਾ ਵੀ ਰੇਟ 32,000 ਰੁਪਇਆ ਜੀ। ਫੇਸ ਫੂਸ ਤੁਹਾਨੂੰ ਦਿਖਾਤਾ ਜੀ, ਐਨ ਬਿਲਕੁਲ ਗੋਲ ਸਿੰਗਾਂ ਦੀਆਂ ਇਹ ਕੱਟੀਆਂ ਦਾ ਰੇਟ 32 32,000 ਰੁਪਇਆ ਜੀ। ਠੀਕ ਹੈ, ਤੇ ਨੀਲੀ ਰਾਵੀ ਨਸਲ ਵਾਲੀ ਕੱਟੀ ਦਾ ਰੇਟ 24,000 ਤੇ ਪਹਿਲੇ ਨੰਬਰ ਵਾਲੀ ਕੱਟੀ ਦਾ ਰੇਟ 25,000। ਦੋਸਤੋ, ਟੋਟਲ 4 ਨਗ ਦਿਖਾਤੇ ਆ ਜੀ, ਚਾਰਾਂ ਦਾ ਰੇਟ ਦੱਸਤਾ, ਜਿਹੜਾ ਨਗ ਜਿਹਨੂੰ ਜਚੇ ਬਾਕੀ ਤਸੱਲੀ ਤੁਸੀਂ ਆਪ ਕਰ ਲਿਓ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।